ਲੋਕ ਸਭਾ ਤੇ ਰਾਜ ਸਭਾ ਵਿੱਚ ਵਿਰੋਧੀ ਪਾਰਟੀਆਂ ਦੇ ਵੱਡੀ ਗਿਣਤੀ ਵਿੱਚ ਮੈਂਬਰ ਪਾਰਲੀਮੈਂਟਾਂ ਨੂੰ ਸਸਪੈਂਡ ਕਰਨ ਦੇ ਰੋਸ ਵਜੋਂ ਕਾਂਗਰਸ ਹਾਈ ਕਮਾਂਡ ਵੱਲੋਂ ਦਿੱਤੇ ਸੱਦੇ ਤਹਿਤ ਬਰਨਾਲਾ ਵਿਖੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਅਗਵਾਈ ਹੇਠ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਸਾੜਿਆ ਗਿਆ। ਇਸ ਮੌਕੇ ਇਕੱਤਰ ਹੋਏ ਕਾਂਗਰਸੀ ਵਰਕਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਹਾਏ ਹਾਏ, ਹਾਏ ਹਾਏ ਹਾਏ, ਕਾਲੇ ਕਾਨੂੰਨ ਹਾਏ ਹਾਏ, ਹਾਏ ਹਾਏ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਵੀ ਜਿਹੜਾ ਡੇਢ ਸੌ ਦੇ ਲਗਭਗ ਇੱਕ ਸੌ ਤਰਵੰਜਾ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹ ਸਸਪੈਂਡ ਕਰਤੇ ਪਾਰਲੀਮੈਂਟ ਤੋਂ, ਤੇ ਜਿਹੜਾ ਡੈਮੋਕ੍ਰੇਸੀ ਦਾ ਇੱਕ ਤਰ੍ਹਾਂ ਦਾ ਕਤਲ ਕੀਤਾ ਗਿਆ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਉਹਦੇ ਵਿਰੋਧ ਦੇ ਵਿੱਚ ਵੀ ਜੋ ਵੀ ਹੋਇਆ ਗਲਤ ਹੋਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਸਾਹਿਬ ਦੀ ਜਿਹੜੀ ਤਾਨਾਸ਼ਾਹੀ ਰਵੱਈਆ, ਉਹਦੇ ਖਿਲਾਫ ਉਹਨਾਂ ਦਾ ਪੁਤਲਾ ਫੂਕਿਆ ਗਿਆ। ਤੇ ਜਿਹੜੀ ਕਾਂਗਰਸ ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਲੜਾਈ ਲੜ ਰਹੀ ਹੈ, ਇਨਸਾਫ ਚਾਹੁੰਦੇ ਹਾਂ ਵੀ ਉਹਨਾਂ ਨੂੰ ਬਹਾਲ ਹੋਣਾ ਚਾਹੀਦਾ। ਜਿਹੜੀ ਲੋਕਾਂ ਦੀ ਉਹਨਾਂ ਜਿਹੜਾ ਇੱਕ ਐਮਪੀ ਆ, ਉਹ ਚਾਰ ਦਸ ਬਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ। It ਮੀਨ ਕਿ ਡੇਢ ਸੌ ਐਮਪੀ ਸਸਪੈਂਡ ਕੀਤਾ, ਕਿੰਨੇ ਲੋਕਾਂ ਤੋਂ ਦੀ ਜਿਹੜੀ ਆਵਾਜ਼ ਆ ਉਹ ਬਾਹਰ ਹੀ ਫਿਰਦੀ ਰਹਿ ਜਾਊਗੀ। ਤੇ ਉਹਨਾਂ ਨੂੰ ਉੱਥੇ ਲੋਕਾਂ ਦੀ ਆਵਾਜ਼ ਰੱਖਣੀ ਚਾਹੀਦੀ ਆ। ਇਹ ਥੋੜ੍ਹੀ ਆ ਵੀ ਜੇ ਕੋਈ ਉਹਨਾਂ ਦੀ ਮੈਜੋਰਟੀ ਆ ਤਾਂ ਵੀ ਉਹ ਇੱਕ ਤਾਂ ਸਾਨਾ ਤਾਨਾਸ਼ਾਹ ਬਣ ਕੇ ਇੱਕ ਉਹ ਅਬਦਾਲੀ ਵਾਂਗੂ ਆਪਣੇ ਰੂਲ ਚਲਾਉਣ, ਵੀ ਉੱਥੇ ਕੋਈ ਲੋਕਾਂ ਦੀ ਗੱਲ ਨਾ ਕਰ ਸਕੇ। ਉਹਨਾਂ ਦਾ ਕੰਮ ਤਾਂ ਹੋਣਾ ਜੇ ਕੋਈ ਉੱਥੇ ਜੋ ਵੀ ਵਿਰੋਧੀ ਕੋਈ ਲੋਕਾਂ ਦੀ ਗੱਲ ਕਰਦਾ, ਲੋਕ ਹਿੱਤਾਂ ਦੀ ਗੱਲ ਕਰਦਾ, ਆਮ ਵਪਾਰੀ ਦੀ, ਗਰੀਬਾਂ ਦੀ ਗੱਲ ਕਰਦਾ, ਤਾਂ ਉਹਨੂੰ ਚੱਕ ਕੇ ਸਸਪੈਂਡ ਕਰ ਦਿੰਦੇ ਨੇ। ਤੇ ਇਹ ਸਰਾਸਰ ਗਲਤ ਹੈ। ਤੇ ਜਿਹੜੇ ਲੋਕ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਇਸ ਗੱਲ ਲਈ ਸਬਕ ਸਿਖਾਉਣਗੇ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੀ ਗੱਲ ਹੈ। ਕਿ ਐਮਪੀ ਨੂੰ ਬਾਹਰ ਕਰਕੇ ਉਹਦੀ ਆਵਾਜ਼ ਨੂੰ ਤੇ ਜਿੱਦਾਂ ਦਬਾਉਣਾ, ਇਹ ਆਮ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੀ ਗੱਲ ਹੈ।
ਮਾਨਯੋਗ ਮੈਂਬਰ ਪਾਰਲੀਮੈਂਟ ਆਗੇ ਜਿਹੜੇ ਉਹ ਮੁਅੱਤਲ ਕੀਤੇ ਗਏ ਹੈਗੇ, ਉਸ ਸੰਬੰਧ ਵਿੱਚ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਹੈਗਾ ਰੋਸ ਧਰਨਾ, ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਕੀਤਾ ਗਿਆ। ਇਹ ਸਰਾਸਰ ਲੋਕਤੰਤਰ ਦਾ ਘਾਣ ਕੀਤਾ ਹੈਗਾ। ਮੈਂਬਰਾਂ ਨੂੰ ਸਸਪੈਂਡ ਕਰਕੇ ਮੋਦੀ ਨੇ ਇਹ ਤਾਨਾਸ਼ਾਹੀ ਜਿਹੜਾ ਰਵੱਈਆ ਹੈਗਾ ਉਹ ਅਖਤਿਆਰ ਕੀਤਾ। ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਚੌਵੀ ਇਲੈਕਸ਼ਨ 'ਚ ਲੋਕ ਇਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਦੇਣਗੇ।